ਦੋਸਤੋ, ਅਮਰੀਕਾ ਦੀ ਅਲਾਸਕਾ airlines ਦੀ ਫਲਾਈਟ ਜਦੋਂ ਉਡਾਨ ਭਰ ਕੇ ਆਸਮਾਨ 'ਚ ਹੁੰਦੀ ਹੈ ਤਾਂ ਉਹਦੀ ਇੱਕ ਖਿੜਕੀ ਦਾ ਹਿੱਸਾ ਟੁੱਟ ਕੇ ਹਵਾ 'ਚ ਉੱਡ ਜਾਂਦਾ ਹੈ, ਜਿਸ ਤੋਂ ਬਾਅਦ ਯਾਤਰੀ ਸਾਰੇ ਘਬਰਾ ਜਾਂਦੇ ਨੇ। ਜਿਸ ਤੋਂ ਬਾਅਦ ਵਿਮਾਨ ਨੂੰ ਅਮਰੀਕਾ ਦੇ ਓਰੇਗੋਨ ਵਿੱਚ ਆਪਾਤਕਾਲੀਨ ਲੈਂਡਿੰਗ ਕਰਵਾਇਆ ਜਾਂਦਾ ਹੈ। ਦੋਸਤੋ, ਆਪਾਂ ਕਹਿੰਦੇ ਹਾਂ ਕਿ ਛੋਟੀਆਂ-ਮੋਟੀਆਂ ਚੀਜ਼ਾਂ 'ਚ ਚਲੋ ਖਰਾਬੀ ਆਉਂਦੀ ਹੈ, ਪਰ ਦੋਸਤੋ, ਕਈ ਵਾਰ ਵਿਮਾਨ 'ਚ ਵੀ ਹਵਾ 'ਚ ਉੱਡਦਿਆਂ ਵੀ ਕੋਈ ਖਰਾਬੀ ਆ ਸਕਦੀ ਹੈ, ਜੋ ਕਿ ਤੁਸੀਂ ਇਸ ਵੀਡੀਓ ਵਿੱਚ ਦੇਖ ਰਹੇ ਹੋ। ਤੁਹਾਡੇ ਨਾਲ ਕਿਸੇ ਨਾਲ ਵੀ ਐਵੇਂ ਕਦੀ ਹੋਇਆ ਤਾਂ ਕਮੈਂਟਾਂ ਵਿੱਚ ਜ਼ਰੂਰ ਦੱਸਿਓ ਤੇ ਐਵੇਂ ਦੀਆਂ ਹੋਰ ਵੀਡੀਓ ਦੇਖਣ ਲਈ ਆਪਣੇ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ। ਧੰਨਵਾਦ।
They just said.
I said that I thought we were fun. I take it back.
Yeah, <laughs> I thought we were too. They just said.
I said that I thought we were fun. I take it back.